ਸ਼ੁਰੂਆਣੀ ਕੋਰਤੋਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਉਹ ਅੱਜ ਹੋਈ ਜਿਹਦੇ ਵਿੱਚ ਚੇਚੇ ਤੌਰ ਦੇ ਉੱਤੇ ਪੰਜ ਚਾਰ ਮੁੱਦੇ ਜਿਹੜੇ ਉਹ ਬਹੁਤ ਜ਼ਰੂਰੀ ਆ ਉਹ ਸਾਰੇ ਡਿਸਕਸ ਵੀ ਕੀਤੇ ਗਏ। ਉਹਨਾਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਉੱਪਰ ਕੇ ਸਾਹਮਣੇ ਆਇਆ ਕੇ ਸੈਂਟਰ ਦੀ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਝ ਮaaf ਕਰਨ ਲਈ ਤੇ ਕੁਝ ਜਿਹੜੀਆਂ ਉਹ ਕੰਪਿਊਟ ਕਰਕੇ ਉਮਰ ਕੈਦ ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ ਪਹਿਲਾਂ ਐਲਾਨ ਹੋਇਆ ਫਿਰ ਨੋਟੀਫਿਕੇਸ਼ਨ ਹੋਈ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲ ਲਈ ਇਹ ਐਲਾਨ ਹੋਇਆ ਸੀ ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ ਉਹ ਕਾਪੀਆਂ ਵੀ ਮੌਜੂਦ ਆ ਅੱਜ ਇਹ ਡਿਸਕਸ ਹੋਇਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਸਤਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਹਲਾਂ ਦੇ ਵਿੱਚ ਵੀ ਸਤਿਗੁਰ ਜੀ ਨੂੰ ਜਾਣਾ ਪਿਆ ਤੇ ਸਤਿਗੁਰ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ ਉਹ ਨਿਰੰਤਰ ਅੱਜ ਤੱਕ ਉਵੇਂ ਜਾਰੀ ਆ ਸਿੱਖ ਪੰਥ ਦੇ ਵਿੱਚ ਸਹਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ ਤੇ ਜਾ ਕੇ ਕੀਤਾ ਜਿਹਦੇ ਵਿੱਚ ਤਿੰਨ ਮਹਾਨ ਸਿੱਖ ਵੀ ਸ਼ਾਮਲ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੀਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਹੋਮ ਮਿਨਿਸਟਰ ਪਾਸੋਂ ਇਹ ਮੰਗ ਕਰਦੀ ਆ ਕਿ ਆ ਸਮਾਂ ਆ ਸਾਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 305ਵੇਂ ਪੰਜਾਵੇਂ ਸ਼ਹੀਦੀ ਗੁਰਪੁਰਬ ਮਨਾ ਰਹੇ ਸਾਰੇ ਪੰਜਾਬ ਦੇ ਨਹੀਂ ਦੇਸ਼ ਵਿਦੇਸ਼ ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ 2019 ਵਾਲੀ ਉਹ ਤੁਰੰਤ ਲਾਗੂ ਕੀਤੀ ਜਾਵੇ ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ ਬੈਠੇ ਆ ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡਾ ਡਿਸਕਸ ਹੋਇਆ ਦੂਸਰਾ ਜਿਹੜਾ ਸਭ ਤੋਂ ਇੱਕ ਦੁਖਦਾਈ ਘਟਨਾ ਪਿਛਲੇ ਦਿਨੀ ਸ਼੍ਰੀਨਗਰ ਰਿਕੇ ਵਾਪਰੀ ਸੀ ਉਹਦੀ ਵੀ ਅੱਜ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰ ਮਨਾ ਰਹੇ ਆ ਤੇ ਆਪਾਂ ਭੰਗੜੇ ਪਾ ਰਹੇ ਆ ਤੇ ਉੱਥੇ ਗਾਣੇ ਗਾਏ ਜਾ ਰਹੇ ਆ ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸਿੱਧੀ ਕਾਲ ਤੱਕ ਸਾਹਬ ਤੇ ਚਲਿਆ ਗਿਆ ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਆ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂ ਹਮਾਕਤ ਨਾ ਕਰ ਸਕੇ ਇਹੋ ਜਿਹੀ ਕਿਉਂਕਿ ਏਡੀ ਵੱਡੀ ਸ਼ਤਾਬਦੀ ਹੋਵੇ ਤੇ ਸ਼ਤਾਬਦੀ ਨੂੰ ਆਪਾਂ ਇਸ ਤਰਜ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ ਸੋ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਸਕਾਰਤ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੋ ਬੰਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ ਤੀਸਰਾ ਜਿਹੜਾ ਸਾਡੇ ਸਾਹਿਬ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾ ਦੇ ਉੱਤੇ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਆ। ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਸ਼੍ਰੀ ਗੁਰੂ ਰਾਮਦਾਸ ਲੰਗਰ ਚੋਂ ਕੀਤਾ ਜਾਊਗਾ ਤਾਂ ਕਿ ਕੋਈ ਵੀ ਉੱਥੇ ਚਾਹੇ ਅਟੈਂਡੈਂਟ ਆ ਚਾਹੇ ਪੇਸ਼ੈਂਟ ਆ ਉਹ ਹਸਪਤਾਲ ਗੁਰੂ ਨਾਨਕਾ ਹਸਪਤਾਲ ਸੌਰੀ ਉਹ ਉੱਥੇ ਕੋਈ ਪੋਕਾਣਾ ਰਹੇ ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮਹਈਆ ਕੀਤਾ ਜਾਵੇ। ਉਹਦੇ ਨਾਲ ਦੀ ਨਾਲ ਸਾਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇਖੇ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ। ਕਰ ਕਿਉਂਕਿ ਜੁਨੀਵਰਸਿਟੀ ਦੀ ਆਪਣੀ ਸੈਨੇਟ ਹੁੰਦੀ ਆ ਉਹ ਸੈਨੇਟ ਦੇ ਵਿੱਚ ਉਸ ਜੁਨੀਵਰਸਿਟੀ ਨੂੰ ਇਹ ਹਦਾਇਤ ਕੀਤੀ ਗਈ ਆ ਉਹਨਾਂ ਨੂੰ ਇਹ ਬਣਦੀ ਕਾਰਵਾਈ ਕਰਕੇ ਤਰੰਤ ਇਹਨੂੰ ਵੀ ਜਿਹੜਾ ਹੋਣ ਦੇ ਵਿੱਚ ਲਿਆਉਣ ਦੂਸਰਾ ਜਿਹੜਾ ਕਰਤਾਰਪੁਰ ਦਾ ਲਾਂਘਾ ਇਹ ਕਿਉਂਕਿ ਬੜੀ ਇੱਕ ਸਾਡੀ ਤਰਾਸ ਦੀ ਬਣ ਕੇ ਕਿ ਹਰ ਇੱਕ ਜਾਣ ਨੂੰ ਉੱਥੇ ਲੋਚਦਾ ਪਰ ਉਹ ਪਚੀਦਾ ਇੰਨੇ ਕ ਮਸਲੇ ਆ ਕਿ ਆਮ ਬੰਦਾ ਹਰਕਤ ਹੀ ਨਹੀਂ ਕਰਦਾ ਪਹਿਲਾਂ ਤਾਂ ਉਹ ਜਾਂਦਾ ਸਬਧਾ ਕੇਂਦਰ ਦੇ ਵਿੱਚ ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇਲੇ ਕੋਲ ਜੇ ਜਾਣ ਨੂੰ ਉੱਥੇ ਜਮਾ ਕਰਾਉਣ ਨੂੰ 20 ਡਾਲਰ ਹੈ ਨਹੀਂ ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ ਜਨਰਲ ਹੌਚੇ ਇਸ ਗੱਲ ਦੀ ਮੰਗ ਰੱਖਦੇ ਆ ਕਿ ਸ਼ਾਤਾਂ ਤੁਰੰਤ ਹਟਾਈਆਂ ਜਾਣ ਆਧਾਰਕਾਰ ਨੂੰ ਮੰਨ ਲਿਆ ਜਾਵੇ ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਗੁਰ ਨਾਨਕ ਦੇ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਗੁਰਤਾਰਪੁਰ ਸਾਹਿਬ ਜੀ ਦੇ ਧਰਤੀ ਤੇ ਜਾ ਕੇ ਨਤਮਤ ਹੋਵਾਂ ਇੱਕ ਸਾਡੇ ਪਿਛਲੇ ਦਿਨ ਪਿਛਲੇ ਦਿਨ ਨਹੀਂ ਕਹਿ ਸਕਦਾ ਪਿਛਲੇ ਸਮਿਆਂ ਦੌਰਾਨ ਇੱਕ ਨਿਸ਼ਚੇ ਅਕੈਡਮੀ ਜਿਹੜੀ ਆ ਪ੍ਰਸ਼ਾਸਕੀ ਸੇਵਾਵਾਂ ਅਕੈਡਮੀ ਉਹ ਸਥਾਪਿਤ ਕੀਤੀ ਗਈ ਆ ਜਿਹਦੇ ਵਿੱਚ ਚੰਡੀਗੜ੍ਹ ਵਿਖੇ ਆਈਐਸ ਤੇ ਆਈਪੀਐਸ ਦੇ ਤਿੰਨ ਜਹਾਜ਼ਦਾਰ ਗੁਰਚਾਨ ਸਿੰਘ ਜੀ ਟੋੜਾ ਬਹਾਦਰਗਰ ਵੈਕੇ ਇੰਸਟੀਚੂਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕ ਕੇ ਤਿਆਰੀ ਕਰਦੇ ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਣੇ ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ ਤੇ ਪੁਰਾਣਿਆਂ ਨੂੰ ਵੀ ਰਿਵਾਈਂਡ ਕਰਾਉਣ ਲਈ ਰਿਵਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਆ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਚਿਊਸ਼ਨ ਆ ਸ੍ਰੀ ਹਰਮਣੀ ਗੁਰਦੁਆਰਾਪੁਰੰਧਕ ਕਮੇਟੀ ਦੇ ਐਜੂਕੇਸ਼ਨ ਅਦਾਰੇ ਉਹਨਾਂ ਦੇ ਬੱਚੇ ਅਸੀਂ ਐਤ ਕੀ ਤੋਂ ਇੱਕ ਐਨਡੀਏ ਸਬਜੈਕਟ ਦੇ ਤੌਰ ਦੇ ਉੱਤੇ ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਅੱਜ ਕੀ ਲਾਂਚ ਕੀਤੀ ਆ ਭਾਵੇਂ ਫਤਿਹਗੜ੍ਹ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਚੱਲ ਰਿਹਾ ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ ਜਿਹੜੇ ਡਾਇਰੈਕਟ ਅਫਸਰ ਬਣੇ ਆ ਤੇ ਹੁਣ ਐਤਕੀ ਇਹਦੇ ਤਹਿਤ 1200 ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ ਇਹ ਵਿਦਿਆਰਥੀਆਂ ਨੇ ਭਾਗ ਲਿਆ ਸੀ ਜਿਹਦੇ ਵਿੱਚੋਂ ਲਗਭਗ 600 ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਆਧਾਰਿਆਂ ਦੀ ਪ੍ਰੋਮੋਸ਼ਨ ਲਈ ਤੇ ਸਮੇਂ ਦੇ ਹਾਣੀ ਬਣ ਲਈ ਇਹ ਯੋਗ ਉਪਰਾਲੇ ਕੀਤੇ ਜਾ ਰਹੇ ਆ ਹਾਲ ਦੀ ਘੜੀ ਉਹ ਨੀਚੇ ਅਕੈਡਮੀ ਦੇ ਵਿੱਚ ਸਾਡੇ ਕੋਲ ਅਮਰਧਾਰੀ ਬੱਚੇ ਤੇ ਸਾਫਤ ਸੂਰਤੇ ਆਉਂਦੇ ਆ ਤੇ ਹੁਣ ਅਸੀਂ ਉਹਦੇ ਵਿੱਚ ਕੋਈ ਵਾਅਦਾ ਕਰਨ ਲਈ ਵੀ ਸੋਚ ਰਹੇ ਆ ਸੋ ਅੱਜ ਦੀ ਇਸ ਐਗਜੈਕਟਿਵ ਦੇ ਵਿੱਚ ਲਗਭਗ ਸਾਰੇ ਜਿਹੜੇ ਆ ਮੈਂ ਤੁਹਾਡੇ ਨਾਲ ਮੁੱਦੇ ਹਾਸਲ ਆਪਣੇ ਸਾਂਝੇ ਕੀਤੇ ਆ ਇਹ ਸਾਰੇ ਜਿਹੜੇ ਆ ਉਹ ਅੱਜ ਬੈਠ ਕੇ ਡਿਸਕਸ ਹੋਏ ਆ ਸੋ ਦੂਜਾ ਕਿਉਂਕਿ ਸਮੇਂ-ਸਮੇਂ ਤੇ ਸਾਡੇ ਕੋਲ ਮੰਗ ਵੀ ਆਉਂਦੀ ਰਹਿੰਦੀ ਆ ਤੇ ਉਹ ਪਵਿੱਤਰ ਸਥਾਨ ਸਾਡਾ ਸੱਚਖੰਡ ਸ੍ਰੀ ਹਜ਼ੂਰ ਅਫਜਲ ਨਗਰ ਅੰਡੇੜ ਉਹਨਾਂ ਵੱਲੋਂ ਮੰਗ ਆਈ ਸੀ 200 ਸਰੂਪ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਉਹ ਵੀ ਉਹਨਾਂ ਨੂੰ ਅੱਜ ਦੀ ਐਡਜੈਕਟਰ ਦੇ ਵਿੱਚ ਕਿਹਾ ਉਹ ਕਿਉਂਕਿ ਅਸੀਂ ਆਪ ਪਚਾਵਾਂ ਕਿ ਸਾਡਾ ਆਪਣਾ ਸਾਰਾ ਸਿਸਟਮ ਆ ਸੋ ਮੈਂ ਦੁਬਾਰਾ ਤੋਂ ਫੇਰ ਜਿੱਥੇ ਅਸੀਂ ਪਹਿਲਾਂ ਵੀ ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਇਹ ਸ਼ਤਾਬਦੀ ਦੇ ਵਿੱਚ ਸਾਰੇ ਸੈਕਟ ਇਕੱਠੇ ਹੋ ਕੇ ਕੋਈ ਵੀ ਸੈਕਟ ਵਾਂਝਾ ਨਾ ਰਹੇ ਇਹਨੂੰ ਮਨਾਵੇ ਤੇ ਅਸੀਂ ਆਪਣੇ ਤੌਰ ਤੇ ਵੀ ਯਤਨ ਕੀਤੇ ਹੋ ਆਰੰਭ ਕਿ ਹਾਈ ਡਿਗਨੇਟਰੀਜ਼ ਜਿਹੜੇ ਆ ਉਹਨਾਂ ਨੂੰ ਜਾ ਕੇ ਵੀ ਸਦੇ ਪੱਤਰ ਦੇਵਾਂਗੇ ਤੇ ਇੱਕ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਇਸ ਸਦੀਵੀ ਦੇ ਵਿੱਚ ਆਪਣਾ ਬਣਦਾ ਵੱਡਾ ਯੋਗਦਾਨ ਪਾਉਣ ਸੋ ਇਹ ਮੁੱਖ ਤੌਰ ਤੇ ਅੱਜ ਦੀਆਂ ਸਾਡੀਆਂ ਸਿਗੀਆਂ ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ ਉਹ ਸੀ ਬੰਦੀ ਸਿੰਘਾਂ ਦੀ ਰਿਹਾਈ ਤੇ ਮੈਂ ਸਮਝਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈ ਵਾਲਾਂ ਦੀ ਪਾਰਟੀ ਜਿਹੜੀ ਆਪ ਪਾਰਟੀ ਸੀ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਲਗਭਗ ਲੰਬੇ ਆਰਸੇ ਦਾ ਬੈਠਾ ਜੇਲ੍ਹ ਦੇ ਵਿੱਚ ਉਹ ਇਹਨਾਂ ਦੇ ਬੱਸ ਸੀ ਗੱਲ ਅੱਜ ਤਾਂ ਇਹ ਸ਼ਤਾਬੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ ਤੇ ਪਹਿਲਾਂ ਇਹ ਦੱਸਣ ਪਏ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਕੀ ਕੀਤਾ ਰਾਂਚਕ ਮਾਤਰ ਵੀ ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ ਕਿਉਂਕਿ ਉਹ ਨੇਜਲੇ ਨਹੀਂ ਅੰਦਰ ਗਏ ਉਹ ਭਾਈ ਦਵਿੰਦਰਵਾਲ ਸਿੰਘ ਪੁੱਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ ਪੈਂਡਿੰਗ ਕਰਤੀ ਤੇ ਅਖੀਰ ਜਿਹੜੇ ਅਖੀਰ ਆਈ ਤੇ ਫਿਰ ਰਿਜੈਕਟ ਕਰਕੇ ਲਾਂਬੇ ਮਾਰੀ ਸੋ ਇਥੋਂ ਇਹ ਪਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਥੀ ਦੇ ਦੰਦ ਖਾਣੇ ਦੇ ਔਰ ਦਖਾਣੇ ਦੇ ਔਰ ਸੋ ਮੈਂ ਅਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਅੱਜ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਇੱਕ ਬੇਨਤੀ ਮੇਰੀ ਇੱਕ ਬੇਨਤੀ ਸੁਣ ਲਿਓ ਹੋਰ ਰਹਿ ਗਈ ਸੀ ਉਹ ਵੀ ਅੱਜ ਡਿਸਕਸ ਹੋਈ ਆ ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਆ ਰਾਜਸਥਾਨ ਪੇਪਰ ਦੇਣ ਗਈ ਸੀ ਐਡੀਸ਼ਨ 6000 ਦੇ ਉਦੋਂ ਵੀ ਉਹ ਵਿਚਾਰੀ ਬਾਂਝ ਹੀ ਰਹਿ ਗਈ ਤੇ ਕਕਾਰ ਲਾ ਕੇ ਆ ਉਹ ਗੁਰੂ ਦੀ ਸਿੱਖ ਸੀ ਉਹਨੇ ਕਿਹਾ ਮੈਂ ਨਹੀਂ ਲਾਉਣੇ ਇਹ ਕਕਾਰ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਇਹ ਅਵੇਹਲਣਾ ਆ ਉਹਨਾਂ ਦੀ ਉਹਨਾਂ ਆਪਣੇ ਕਨਸਟੀਟਿਊਸ਼ਨ ਰਾਈਟ ਦੀ ਉਹ ਵਿਚਾਰੀ ਰਹਿ ਗਏ ਪਿਛਲੀ ਵਾਰੀ ਅਸੀਸ ਭਾਈ ਸੁਪਰੀਮ ਕੋਰਟ ਨੂੰ ਮੂਵ ਹੋਏ ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਫੇ ਤੁਸੀਂ ਆਦਰ ਜੋ ਕੈਨ ਫਾਈਲ ਥਿਸ ਪਟੀਸ਼ਨ ਬਿਫੋਰ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਔਰ ਦੇ ਆਰ ਜੋ ਕੈਨ ਮੂਵ ਟੂ ਦਾ ਜੈਪੁਰ ਹਾਈ ਕੋਰਟ ਰਾਜਸਥਾਨ ਹਾਈ ਕੋਰਟ ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ جاری ਆ ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ ਦੁਖਦਾਈ ਇਸ ਕਰਕੇ ਆ ਕਿ ਜੇਲੇ ਤੁਸੀਂ ਪੇਪਰ ਪੜਾਉਨੇ ਆ ਉਸਲੇ ਉਹਦੇ ਵਿੱਚ ਕੋਈ ਡਾਇਰੈਕਸ਼ਨ ਨਹੀਂ ਦੇ ਦਿਓ ਫਿਰ ਤੁਸੀਂ ਪੇ ਤੁਹਾਡਾ ਸ੍ਰੀ ਸਾਹਿਬ ਦਾ ਸਾਈਜ਼ ਆ ਹੋਊਗਾ ਕੜੇ ਦਾ ਸਾਈਜ਼ ਆ ਇਹ ਸਾਡਾ ਤਾਂ ਰਾਈਟ ਆ ਸਾਡਾ ਧਾਰਮਿਕ ਰਾਈਟ ਆ ਸੈਕਸ਼ਨ 25 ਥੱਲੇ ਤੇ ਫਿਰ ਉੱਥੇ ਜਾ ਕੇ ਜिले ਜਲਾਲਤ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ ਮੇਰਾ ਖਿਆਲ ਉਹਨੂੰ ਫਿਰ ਸਿੱਖ ਚਿਹਰੇ ਨੂੰ ਬਾਂਝੇ ਰੱਖਣ ਲਈ ਜਦਨ ਕੀਤੇ ਜਾ ਰਹੇ ਆ ਕੀ ਇਹ ਕੋਝਾ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ ਇਹ ਮੈਂ ਸਮਝਦਾ ਸਮੁੱਚੀ ਕੌਮ ਹੈ ਇਦਾਂ ਦੀਆਂ ਗੱਲਾਂ ਸਾਡੇ ਦਾ ਅੱਜ ਬਦਕਿਸਮਤੀ ਆ ਕੋਈ ਹੋਰ ਟੌਪ ਹੋ ਗਏ ਚੱਕ ਲੈਨੇ ਆ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰ ਆ ਕੋਈ ਨਹੀਂ ਬੋਲ ਰਿਹਾ ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ ਤੇ ਜਿਹੜੇ ਦੇ ਚੱਕੇ ਚਗਾਏ ਬੋਲਣੇ ਆ ਉਹ ਫਿਰ ਪਤਾ ਵੀ ਲੱਗ ਜਾਂਦਾ ਵੀ ਕੌਣ ਕਿਹਦੇ ਚ ਕੌਣ ਬੋਲਦਾ ਸੋ ਇਹ ਵੀ ਅੱਜ ਜਿਹੜਾ ਆ ਸਾਡਾ ਮੈਟ ਕਿ ਡਿਸਕਸ ਹੋਇਆ ਇਹਦੇ ਲਈ ਕਿਉਂਕਿ ਕਈ ਵਾਰੀ ਮੈਨੂੰ ਵੀ ਮਸੂਹੂਦ ਹੁੰਦਾ ਪਏ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ ਬਿਆਨ ਦੇ ਦੇਣੇ ਪਰ ਫਰੂਟਫੁੱਲ ਕੋਈ ਐਕਟ ਨਹੀਂ ਨਿਕਲਦਾ ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਵੀ ਇਹ ਆਪਾਂ ਲੜਾਈ ਜਿਹੜੀ ਆ ਕੇਸ ਢਾਂਕਣਾ ਲੜਨੀ ਆ ਸੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ ਇਸ ਚੀਜ਼ ਨੂੰ ਲੈ ਕੇ ਕੋਈ ਐਸਾ ਪਹਿਲਾਂ ਤੋਂ ਤੈਅ ਆ ਕਿ ਅੱਗੇ ਅਫਾਇਡ ਤੇ ਜਾਣਾ ਆ ਸਾਡੀ ਸਹੀ ਨੂੰ ਅਚੇਤਾ ਸਿੰਘ ਸਾਹਿਬ ਦਾ ਉਹ ਇਹ ਪੂਰੀ ਕਲੀਅਰਤੀ ਕਰ ਦੇਣਾ ਚਾਹੀਦਾ ਤਾਂ ਕਿ ਇਹ ਇਹ ਸਾਰਾ ਕੁਝ ਤੈਅ ਆ 6 ਇੰਚੀ ਤੱਕ ਸਾਡੇ ਤਾਂ ਮੇਰੇ ਖਾ 9 ਇੰਚੀ ਤੱਕ ਆ ਸਿਰਿਸਾਬ ਤੁਸੀਂ ਪਹਿਨ ਕੇ ਜਾ ਸਕਦੇ ਆ ਕੜੇ ਦੀ ਕੋਈ ਮਨਾਹੀ ਨਹੀਂਗੀ ਇਹ ਅਤਿਆਦਕ ਹੈਗੀਆਂ ਪਰ ਸਮੇਂ-ਸਮੇਂ ਸਿਰ ਆ ਪਿਛੇ 에어ਪੋਰਟ ਅਥਾਰਟੀ ਦੇ ਵਿੱਚ ਬੱਚੇ ਮੈਂ ਆਇਆ ਉਸ ਦਿਨ ਆਪਣੇ ਬੰਗਲੌਰ ਤੋਂ ਤੇ ਉਹ ਬੱਚਾ ਮੈਨੂੰ ਮਿਲਿਆ ਉੱਥੇ ਜਿਹੜਾ ਐਮਪਲੋਈ ਆ ਇਹ ਮੈਂ ਸਮਝਦਾ ਇੱਕ ਪਤਾ ਨਹੀਂ ਕਿਹੜੇ ਪਾਸੇ ਨੂੰ ਆਪਾਂ ਕੌਮ ਵੀ ਕਈ ਵਾਰੀ ਮੈਂ ਵੀ ਵਿੱਚ ਜ਼ਿੰਮੇਵਾਰ ਹਾਂ ਕਿਉਂਕਿ ਵੱਡੀ ਜਥੇਬੰਦੀ ਜਿਹੜੀ ਸਰਮੌਰ ਜਥੇਬੰਦੀ ਉਹਦਾ ਪ੍ਰਧਾਨ ਆ ਬਾਰੇ ਸਮੁੱਚਾ ਕੌਮ ਦੀ ਇੱਕ ਪੀੜਾ ਆ ਕਿ ਜੇਲੇ ਤੁਸੀਂ ਸਾਰਾ ਕੁਝ ਤੈਅ ਆ ਕਨਸਟੀਟਿਊਸ਼ਨਲ ਰਾਈਟ ਆ ਫਰੀडम ਆਫ ਰਿਲੀਜੀਅਨ ਆ ਤੇ ਸਿੱਖ ਇੱਕ ਧਰਮ ਆ ਵੱਡਾ ਤੇ ਧਰਮ ਵੀ ਕਿਹੜਾ ਜਿਹੜਾ ਇਸ ਦੇਸ਼ ਨੂੰ ਹੋਂਦ ਚ ਲਿਆਉਣ ਵਾਲਾ ਜੇ ਇਹ ਧਰਮ ਨਾ ਹੁੰਦਾ ਤਾਂ ਮੇਰਾ خیال ਅੱਜ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਪਾਂ ਸ਼ਹੀਦੀ ਗੁਰਪੁਰ ਬਣਾ ਰਹੇ 350 ਸਾਲਾ ਤੇ ਸ਼ਾਇਦ ਇਥੇ ਮੁਸਲਮਾਨ ਹੀ ਸਾਰੇ ਹੁੰਦੇ। ਪਤਾ ਅੱਜ ਤੁਸੀਂ ਤੇ ਜੋ ਮੈਂਰ ਤਦ ਮੰਨਦੇ ਹੋ ਤੇ ਤੁਸੀਂ ਆਵਾਜ਼ ਨਾ ਚੁੱਕਦੇ ਹੋ। ਤੁਸੀਂ ਹਮੇਸ਼ਾ ਬੁਲੰਦ ਕੀਤੀ ਹੈ ਪਰ ਸਰਕਾਰਾਂ ਦਾ ਦੀ ਆਵਾਜ਼ ਦਬਲ ਦਈਆਂ ਨੇ। ਇੱਕ ਸੰਸਥਾ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਸੰਸਥਾ ਵੱਲੋਂ ਨਿਸ਼ਚੈ ਅਕੈਡਮੀ ਦੇ ਵਿੱਚ ਜਿਹੜੇ ਅੰਮ੍ਰਿਤਧਾਰੀ ਕੋ ਬੱਚੇ ਲੁੱਟੇ ਜਾ ਰਹੇ ਨੇ, ਉਹਨਾਂ ਨੂੰ ਵੀ ਕੱਲ ਇਹਨਾਂ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣਾ। ਕਿ ਕਿੱਦਾਂ ਸ਼ਾਮਲ ਹੋਣਗੇ? ਦੇਖੋ ਬੇਨਤੀ ਇਹ ਆ। ਮੈਂ ਪਹਿਲਾਂ ਵੀ ਕਿਹਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਤੇ ਵੀ ਜਦੋਂ ਕੋਈ ਸਿੱਖ ਰਾਈਟਸ ਦੀ ਅਵੇਲਣਾ ਹੁੰਦੀ ਉੱਥੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਆਪਣਾ ਜਿਹੜਾ ਯਤਨਸ਼ੀਲ ਰਹਿੰਦੀ ਆ ਤੇ ਜਿਹੜੀ ਆ ਬਖ ਬਖ ਸਮੇਂ ਪਾਬੰਦੀਆਂ ਲਾਉਣ ਦੀ ਇਹ ਅਸੀਂ ਹੁਣ ਐਡਜ ਸਿਰੀਅਸਲੀ ਸੋਚਿਆ ਪੇ ਆਪਾਂ ਕਿਹੜਾ ਰਾਹ ਅਪਣਾਈਏ ਤਾਂ ਕਿ ਕਹੀ ਗਾਂ ਆਂਗਾਂ ਦੇ ਵਿੱਚ ਕੋਈ ਇਦਾਂ ਦਾ ਕਿਸੇ ਵੀ ਬੱਚੇ ਨੂੰ ਡਿਫਿਕਲਟੀ ਨਾ ਫੇਸ ਕਰਨੀ ਪਵੇ ਤੇ ਇਸੇ ਕਰਕੇ ਅਸੀਂ ਹੁਣ ਦੋਏ ਰਾਹ ਸਾਡੇ ਕੋਲ ਆ ਇਕਦਾ ਰਿਪਰੈਜ਼ੈਂਟੇਸ਼ਨ ਆ ਇਕ ਲੀਗਲ ਵੇ ਆ ਤੇ ਜਿਹੜਾ ਵੀ ਇਹਨਾਂ ਚ ਸਾਨੂੰ ਲੱਗੂਗਾ ਸਾਰਥਕ ਉਹਦੇ ਤੇ ਆਪਾਂ ਜਤਨ ਕਰਾਂਗੇ ਤੁਸੀਂ ਇੱਕ ਵਫਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਗ੍ਰੈਪਸ ਭਾਗ ਨੂੰ ਮਿਲੇ ਤੇ ਉਹ ਉਸ ਉਹਦੇ ਸ਼ਬਦ ਤੇ ਆਂਦੀ ਕਟਵਾ ਦੇ ਸੰਬੰਧ ਚ ਗੀਸ ਬੋਚਿਆ ਗਿਆ ਜੀ ਅਸੀਂ ਅਸੀਂ ਉਹਦੇ ਲਈ ਬਕਾਇਦਾ ਤੌਰ ਦੇ ਉੱਤੇ ਪਿਛਲੇ ਸਾਲ ਵੀ ਆ ਤੁਹਾਨੂੰ ਦੱਸਿਆ ਅਸੀਂ ਪਿਛਲੇ ਸਾਲ ਵੀ ਮੂਵ ਹੋਏ ਹਾਂ ਤੇ ਹੁਣ ਅਕਾਲਤਖ ਸਾਹਿਬ ਨੇ ਵੀ ਕੱਲ ਇਸ ਗੱਲ ਦਾ ਨੋਟਿਸ ਲਿਆ ਪਿਛਲੀ ਵਾਰੀ ਵੀ ਲਿਆ ਸੀ ਪ੍ਰੇਸ਼ਾਨੀ ਇਸ ਗੱਲ ਦੀ ਖੜੀ ਯਾਰ ਪ੍ਰੇਸ਼ਾਨੀ ਨਾ ਕਹਿ ਲਵਾਂ ਮੈਂ ਸ਼ਾਇਦ ਕਈ ਵਾਰੀ ਕਿਸੇ ਨੂੰ ਨਾ ਅਗਨੋਰ ਕਰਨਾ ਹੋਵੇ ਤਾਂ ਬੰਦਾ ਫਿਰ ਉਹ ਆਲੇ-ਦੁਆਲੇ ਆਲੇ-ਦੁਆਲੇ ਹੁੰਦਾ ਰਹਿੰਦਾ ਪਰ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹਣਾ ਅਸੀਂ ਇਸ ਮੁਲਕ ਦੇ ਪਛਿੰਦੇ ਆਂ ਇਸ ਮੁਲਕ ਲਈ ਅੱਜ ਵੀ ਤੇ ਕੱਲ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਘਾਲਣਾ ਸਾਰੀਆਂ ਨੇ ਘਾਲੀਆਂ ਆ ਸੋ ਐਵੇਂ ਕਿਸੇ ਵੀ ਗੱਲ ਨੂੰ ਅਗਨੋਰ ਕਰਕੇ ਆਲਟੀਮੇਟਲੀ ਫਿਰ ਕਈ ਵਾਰੀ ਬੰਦਾ ਆਪਣੇ ਆਪ ਨੂੰ ਹੋਟ ਤਰ੍ਹਾਂ ਮਹਿਸੂਸ ਕਰ ਲੈਂਦਾ ਵੀ ਸ਼ਾਇਦ ਬੇਗਾਨੀ ਆ ਸਾਡੇ ਲਈ ਸੋਹਿਲੇ ਅਸੀਂ ਸਾਰੇ ਜਿਹੜੇ ਆ ਉਹ ਯਤਨਸ਼ੀਲ ਕਰਾਂਗੇ ਕੱਲ੍ਹ ਨੀ ਘਟਨਾ ਦਾ ਕੋਈ ਕੀਤਾ Rajasthan ਸਰਕਾਰ ਨਾਲ ਰਾਪਰ ਦਾ ਕਾਇਮ ਜੋ ਕੋਈ ਵਿਰੋਧ ਕਰਾਂਦਾ ਉਹ ਉਹਨਾਂ ਨੂੰ ਅੱਜ ਕਿਉਂਕਿ ਕੱਲ ਐਤਵਾਰ ਸੀ ਹੁਣ ਆ ਸਾਡੇ ਬੈਠੇ ਅਧਿਕਾਰੀ ਸਾਰੇ ਉਹ ਈਮੇਲ ਕਰਕੇ ਉਹਨਾਂ ਨੂੰ ਸਾਰੀ ਤਰੰਤ ਜਿਹੜੀ ਆ ਕਿ ਅਕਲ ਦੀ ਘਟਨਾ ਕਰਨ ਦੀ ਉਹਨਾਂ ਦੇ ਨਾਲ ਜਿਹੜੀ ਆ ਉਹ ਕੰਪਲੇਂਟ ਦੇ ਰੂਪ ਦੇ ਵਿੱਚ ਭੇਜੀ ਜਾਊਗੀ ਚਲੋ ਉਹਦੇ ਲਈ ਅਸੀਂ ਦਾ ਯਤਨ ਸੀ ਅਸੀਂ ਦਾ ਯਤਨ ਸੀ ਲਿਆ ਦੇਖੋ ਅਸੀਂ ਦਾ ਯਤਨ ਸੀ ਲਿਆ ਸਾਰੇ ਪਰ ਮੈਨੂੰ ਇੱਕ ਨੇ ਲੱਗਦੀ ਪਈ ਸ਼ਾਇਦ ਸਿਸਟਮ ਹੀ ਸਾਰਾ ਫੇਲ ਹੋ ਗਿਆ ਕਿ ਰੋਜ਼ ਦੀ ਰੋਜ਼ ਈਮੇਲ ਆਈ ਜਾਂਦੀ ਆ ਪਰ ਸਰਕਾਰ ਪਤਾ ਨਹੀਂ ਕਿ ਕਿਹੜੇ ਪੱਖ ਤੋਂ ਬਈ ਉਹਦੇ ਬਾਰੇ ਪਤਾ ਹੀ ਕੁਝ ਨਹੀਂ ਲੱਗ ਰਿਹਾ ਕਿਉਂਕਿ ਇਹ ਤਾਂ ਸਰਕਾਰਾਂ ਦੇ ਵੱਡੇ ਪੱਧਰਾਂ ਤੇ ਕੰਮ ਆ ਉਹਨਾਂ ਨੂੰ ਵੀ ਖਾਲਸ ਹੋਣਾ ਚਾਹੀਦਾ ਮੇਲਾ ਨਹੀਂ ਆ ਰਹੀਆਂ ਇਹ ਬੰਦ ਹੋ ਗਈਆਂ ਹਜੇ ਵੀ ਮੇਲਾ ਆ ਰਹੀ ਹੈ ਹਾਲੇ ਵੀ ਵਿੱਚ ਵੇਚਾ ਰਹੇ ਹਾਂ ਹਾਂ ਜੀ ਹਾਂ ਜੀ ਹੋ ਰਿਹਾ ਜੀ ਤਾਂ ਜੀ ਤੇਜਾ ਸਿੰਘ ਸਮੁੰਦਰੀ ਹੌਲ ਦੀ ਮੰਗ ਕੀਤੀ ਗਈ ਹੈ ਕਰ ਕਰਾਂਗੇ ਕਰਾਂਗੇ ਜੇਲੇ ਆਉਗੇ ਹਲ ਮੇਰੇ ਕੋ ਆਈ ਨਹੀਂ ਜੀ ਹੁਣ ਕਿੰਨੀਆਂ ਮੇਲਾ ਆਈਆਂ ਜੀ ਇਹ ਤਾਂ ਮੇਰੇ ਨਾਲ ਸਾਡੇ ਏਮਪਲਾਈ ਦੱਸ ਸਕਦੇ ਆ 10 12 ਬਾ 15 ਆ ਗਏ ખળા�ાા�ા okay.